ਤੁਸੀਂ ਮਜ਼ਾਕ ਦੀ ਗੱਲ ਕੀਤੀ ਤੇ ਗਰੀਬੀ ਦੀ ਗੱਲ ਕੀਤੀ, ਕਦੇ ਇਦਾਂ ਦਾ ਟਾਈਮ ਵੇਖਿਆ ਜਦੋਂ ਰੋਟੀ ਵੀ ਨਸੀਬ ਨਹੀਂ ਹੋਈ ਹੈ ਰਾਤ ਨੂੰ?
ਨਸੀਬ ਤੇ ਹੁਣ ਵੀ ਨਹੀਂ ਆ ਮੈਡਮ ਜੀ, ਹੁਣ ਵੀ ਨਹੀਂ ਆ ਨਸੀਬ ਤੇ। ਮਾਤਾ ਦੇ ਸੱਟ ਲੱਗੀ, ਆਪਦੇ ਸਿਰ ਤੇ ਕਮਾਉਂਦੇ ਤੇ ਆਪਦੇ ਤੇ ਖਾਂਦੇ ਆ। ਨਾ ਭੈਣ ਭਰਾ ਵੀ ਸਾਥ ਛੱਡ ਗਏ, ਕਿਸੇ ਨੇ ਬਾਂਹ ਨਹੀਂ ਫੜੀ ਨਹੀਂ, ਸਾਥ ਤੇ ਆਪਦਾ ਫੜਿਆ ਮੈਂ, ਜਾਂ ਭੈਣ ਭਰਾ ਵੀ ਸਾਥ ਛੱਡ ਗਿਆ, ਕਿਸੇ ਨੇ ਵੀ ਨਹੀਂ। ਨਾ ਮਾਤਾ ਦੇ ਪਿੰਡੋਂ ਸੱਟ ਲਾਤੀ ਸੀ ਕਿਸੇ ਨੇ, ਬਾਂਹ ਤੇ ਤਾਂ ਬਾਂਹ ਵੀ ਤੋੜਤੀ ਸੀ, ਪੈਰ ਤੇ ਖੂਨ ਪੈ ਗਏ ਗਿਆ ਪਿੰਡੋਂ। ਤੇ ਇਹੋ ਮੈਂ ਆਖਣ ਦਿਆ ਸੀ ਕੋਨੀ ਆਹ ਵੇਖ ਲਈਏ ਤੇ ਦਿਨ ਇਹਨਾਂ ਨੂੰ ਫੜਨਾ ਪਿੰਡ ਵਾਲਿਆਂ ਨੂੰ। ਪਿੰਡ ਵਾਲਿਆਂ ਨੇ ਸੱਟ ਲਾਤੀ ਸੀ ਮੰਮੀ ਦੇ ਗੁੱਟ ਤੇ, ਉਂਗਲਾਂ ਮਰੋੜੀਆਂ ਸੀ ਉਹਦੀਆਂ ਮੰਮੀ ਦੇ। ਇਹੋ ਮੈਂ ਆਖਣ ਦਿਆ ਸੀ ਬੰਦੇ ਦਾ ਪਿੰਡ ਦੇ ਆ ਤੇ ਪਿੰਡ ਦੇ ਵਜਾਉਣੇ ਆ, ਜਦੋਂ ਮਰਜ਼ੀ ਵਜਾ ਸਕਦਾ ਮੈਂ।
ਤੁਹਾਡੇ ਨਾਮ ਦਾ ਜ਼ਿਕਰ ਕਰੂੰਗੀ ਮੈਂ, Sonu Sitowala, ਤੇ ਤੁਹਾਡਾ ਜਿਹੜਾ ਪਿੰਡ ਹੈ ਉਹੀ ਤੁਸੀਂ ਇੱਕ ਤਾਂ ਇੱਕ ਪਾਸੇ ਤੁਸੀਂ ਪਿੰਡ ਵਾਲਿਆਂ ਦੀ ਬੁਰਾਈ ਕਰੀ ਜਾਂਦੇ ਹੋ ਕਿ ਉਹਨਾਂ ਨੇ ਤੁਹਾਡੀ ਮਾਤਾ ਦੇ ਨਾਲ ਇੰਨਾ ਮਾੜਾ ਕੀਤਾ, ਦੂਜੇ ਪਾਸੇ ਤੁਹਾਡੇ ਨਾਮ ਦੇ ਪਿੱਛੇ ਤੁਹਾਡੇ ਪਿੰਡ ਦਾ ਨਾਂ ਵੀ ਲੱਗਦਾ ਹੈ। ਜਿੱਦਾਂ ਮੈਂ ਸਿੱਧੂ ਮੂਸੇਵਾਲਾ ਦੀ ਗੱਲ ਕਰਾਂ, ਉਹਨਾਂ ਨੇ ਵੀ ਆਪਣੇ ਪਿੰਡ ਦਾ ਨਾਂ ਲਾਇਆ ਹੋਇਆ ਸੀ। ਤੁਹਾਡਾ ਕੀ ਰੀਜ਼ਨ ਹੈ? ਇੱਕ ਤਰਫ ਤੁਸੀਂ ਕਹਿੰਦੇ ਹੋ ਕਿ ਪਿੰਡ ਦੇ ਮਾੜੇ ਹੈ ਤੇ ਦੂਜੇ ਪਾਸੇ ਤੁਸੀਂ ਨਾਮ ਵੀ ਲਗਾਇਆ ਹੋਇਆ, ਉਹਦਾ ਕੀ ਰੀਜ਼ਨ ਹੈ?
ਇਹੋ ਮੈਡਮ ਜੀ ਮੈਂ ਰੀਝ ਇਹੋ ਜਾਣਦਾ ਤੇ ਉਹਨਾਂ ਨੇ ਬਾਹਾਂ ਮਰੋੜੀਆਂ ਤੇ ਲੱਤਾਂ ਢਿੱਡ 'ਚ ਮਾਰੀਆਂ। ਇਸੇ ਗੱਲੋਂ ਤੇ ਮੈਂ ਆਖਣ ਦਿਆ ਸੀ ਫੜਨਾ ਨਾ, ਕਿਉਂ ਗੁਨਾਹ ਕੀਤਾ ਇਹਨਾਂ ਨੇ? ਪਿੰਡ ਦੀ ਉਗਰਾਹੀ ਕਰਦੇ ਸੀ, ਪੰਚਾਇਤ ਦੀ, ਮਾਤਾ ਦੀ ਉਗਰਾਹੀ, ਜਾਗਰਣ ਡੇਲੀ ਕਰੀਦਾ ਉੱਥੇ ਤੇ ਜਿੱਦਾਂ ਮੈਂਬਰ ਬਣ ਕੇ ਕਰਾਈਦਾ। ਇਹਨਾਂ ਨੇ ਸੱਟ ਲਾਤੀ ਸੀ ਮੰਮੀ ਡੈਡੀ ਦੇ, ਤੇ ਬਾਪੂ ਦੇ ਵੀ ਹੁਣ ਤੇ ਕਮਾਉਂਦਾ ਦਾ ਲੈਟਰਿੰਗ ਬਾਥਰੂਮ ਭਾਜੀ ਉਹਨਾਂ ਨੇ ਬਣਾ ਕੇ ਦਿੱਤੇ ਆਪਾਂ ਨੂੰ, ਸਾਰਾ ਕੁਝ ਖਰਚਾ ਵਰਚਾ ਇਹਨਾਂ ਨੇ ਲਾਇਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।